ਪੈਂਦਾ ਸੀ।
ਨੀ ਭੈਣੇ ਕੀ ਦੱਸਾਂ, ਮੈਨੂੰ ਕਹਿੰਦਾ ਘਰ ਨਹੀਂ ਬਣਦੀ, ਘਰ ਨਹੀਂ ਬਣਦੀ।
ਅੱਛਾ।
ਕਹ ਫਿਰ ਬੰਨ ਤਾ।
ਫਿਰ ਬੰਨਤਾ।
ਭੈਣੇ ਫਿਰ ਕੁਛ ਤਾਂ ਕਰਨਾ ਹੀ ਸੀ, ਉਹ ਵਗ ਗਿਆ ਕੰਮ ਤੇ, ਮੈਂ ਤਾਂ ਲੈਤਾ ਵੱਡਾ ਸਾਰਾ ਰੱਸਾ।
ਅੱਛਾ। ਅੱਛਾ।
ਸਾਰੇ ਗਹਿਣੇ ਗੱਟੇ, ਲੀੜਾ ਕੱਪੜਾ, ਵਿੱਚ ਹੀ ਦੋਵੇਂ ਜਵਾਕ, ਵਿੱਚ ਹੀ ਉਹਦਾ ਬੇਬੇ ਤੇ ਵਿੱਚ ਹੀ ਉਹਦਾ ਬਾਪੂ। ਮੈਂ ਤਾਂ ਬੰਨ ਤੇ।
ਬੰਨ ਤੇ। ਅੱਛਾ।
ਕਿ ਫਿਰ ਕੀ ਕਹਿੰਦਾ?
ਫੇਰ ਕੀ ਕਹਿੰਦਾ?
ਫੇਰ ਕੀ ਕਹਿਣਾ ਸੀ, ਜਦੋਂ ਆਇਆ ਹੱਥ ਨੇ ਕਹਿੰਦਾ ਭਗਵਾਨ ਨੇ ਕਿਵੇਂ ਘਰ ਖਾਲੀ ਖਾਲੀ ਲੱਗਦਾ ਅੱਜ।
ਅੱਛਾ।
ਮੈਂ ਆਖਿਆ ਭਾਈ ਤੁਸੀਂ ਰੋਜ਼ ਕਹਿੰਦੇ ਸੀ ਘਰ ਨਹੀਂ ਬਣਦੀ, ਘਰ ਨਹੀਂ ਬਣਦੀ, ਉਹ ਪਿਆ ਤੇਰਾ ਘਰ ਬੰਨਿਆ।
ਅੱਛਾ।
ਮਾਰੇ ਮੱਥੇ ਤੇ ਹੱਥ।
ਫਿਰ ਕੀ ਕਹਿੰਦਾ?
ਕਹਿੰਦੇ ਨੀ ਫੇਰ ਕੀ ਕਹਿਣਾ ਸੀ, ਉਹਨੇ ਮੈਨੂੰ ਕੁੱਟਿਆ ਤੇ ਮੈਂ ਬੜਾ ਰੋਈ ਨੀ ਰਾਤੀ, ਡੈਂਗੜ ਡੈਂਗੜ ਹੋਈ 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 ਨੀ ਰਾਤੀ, ਡੈਂਗੜ।
ਹੋਈ ਨੀ ਰਾਤੀ ਦੰਗੜ ਦੰਗੜ ਹੋਈ ਨੀ ਰਾਤੀ।
ਭਾਈ ਗੁਰਜੀਤ ਤੇ ਰਾਜਵਿੰਦਰ ਵਾਗੇ ਬਰਨਾਲੇ ਸ਼ਾਪਿੰਗ ਕਰਨ।
ਅੱਛਾ ਬਈ।
ਭਾਈ ਲੀੜਾ ਲੱਤਾ ਜੋ ਵੀ ਜੂੜਾ ਜੁੱਤੀ ਲੈਣਾ ਸੀ ਲੈ ਲਿਆ।
ਅੱਛਾ।
ਚਲੋ ਕਹਿੰਦੇ ਚੱਲੀਏ ਘਰੇ, ਮੈਂ ਤਾਂ ਦੁਕਾਨ ਤੇ ਵੀ ਜਾਣਾ।
ਠੀਕ ਆ।
ਆਉਂਦੀ ਆਉਂਦੀ ਤੇ ਬਾਂਦਰ ਨਿਗਾਹ ਪੈ ਗਿਆ।
ਅੱਛਾ।
ਕਹਿੰਦੀ ਮੈਂ ਤਾਂ ਲੈ ਕੇ ਜਾਣਾ। ਉਹ ਕਹਿੰਦਾ ਨਾ ਇਹ ਕੀ ਕਰਨਾ ਆਪਾਂ।
ਹੂੰ।
ਕਹਿੰਦੀ ਨਾ ਮੈਂ ਤਾਂ ਲੈ ਕੇ ਜਾਣਾ। ਉਹ ਕਹਿੰਦਾ ਨਾ ਕੰਮ ਲਈਏ, ਇਹ ਕੀ ਕਰਨਾ।
ਹੂੰ।
ਕਹਿੰਦੀ ਨਹੀਂ ਮੈਂ ਤਾਂ ਲੈ ਕੇ ਜਾਊਂ।
ਠੀਕ ਆ।
ਜਦੋਂ ਖੈੜੇ ਪੈ ਗਈ ਦਵਾ ਤਾ ਵਿਚਾਰੇ ਨੇ, ਲੈ ਆਈ।
ਹੂੰ। ਠੀਕ ਆ। ਅੱਛਾ।
ਹਾਂ ਨਰਮ ਸੀ ਵਿਚਾਰਾ, ਦਵਾ ਤਾ ਲੈ ਆਈ ਭਾਈ।
ਹੂੰ। ਅੱਛਾ।
ਲਿਆ ਕੇ ਕੰਮ ਕਰਦੀ ਫਿਰਦੀ ਨਾ, ਕਦੇ ਉਹਦੇ ਬਾਂਦਰ ਨੂੰ ਆਏ ਜੇ ਛੇੜ ਜੇ, ਕਦੇ ਆਏ ਜੇ ਛੇੜ ਜੇ। ਗੁਰਜੀਤ ਕਹਿੰਦਾ ਨੀ ਨਾ ਛੇੜ ਪਤੰਦਰ ਨੂੰ, ਮੰਜਾ ਲੈ ਜੂ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ, ਮੰਜਾ ਲੈ ਜੂ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ, ਮੰਜਾ ਲੈ ਜੂ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ, ਮੰਜਾ ਲੈ ਜੂ ਅੰਦਰ ਨੂੰ,
ਨਾ ਛੇੜ ਪਤੰਦਰ।
ਬਸ ਹੁਣ ਕੋਈ ਹੋਰ ਕਰ ਦੋ।
ਚਾਚੀ ਇੱਕ ਤੂੰ ਕਰਦੇ ਆ ਨਾ, ਕੋਈ ਨਾ ਇੱਕ ਕਰ ਦੇ। ਕਿੱਕਲੀ ਕੁੱਕਰੀ ਵਾਲਾ,
ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਚਾਰੇ ਪੰਜੇ ਲੱਗਾਂਗੇ, ਆ ਜਾ ਰਾਣੀ।
ਕਿੱਕਲੀ ਕੁੱਕਰੀ ਵਾਲਾ ਪਾਣੀ
ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਪਹਿਲਾਂ ਹੀ ਪੈਰ ਧਰਿਆ ਨੀ ਮੇਰੇ ਇੱਥੇ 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 ਠੂਹਾ ਲੜਿਆ ਨੀ ਮਾਂ ਮੇਰੇ, ਇੱਥੇ ਇੱਥੇ ਠੂਹਾ ਲੜਿਆ ਨੀ ਮਾਂ ਮੇਰੇ, ਇੱਥੇ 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 ਠੂਹਾ ਲੜਿਆ ਨੀ ਮਾਂ ਮੇਰੇ, ਇੱਥੇ।
ਆ ਜਾ ਮਾੜੀ ਜੀ ਵਿੱਚ ਮਾਂ ਮੇਰੇ ਇੱਥੇ ਤੂੰ ਹਾਂ ਲੜਿਆ ਨੀ ਮਾਂ ਮੇਰੇ ਇੱਥੇ।
ਤੂੰ ਤਾਂ ਮੈਡਮ ਅੰਬ ਦਾ ਬੂਟਾ, ਤੂੰ ਤਾਂ ਮੈਡਮ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ, ਚੁੱਕ ਚੁੱਕ ਤੇਰੇ ਨਾਲ ਲੱਗ ਜਾ, ਚੁੱਕ ਚੁੱਕ ਤੇਰੇ ਨਾਲ ਲੱਗ ਜਾ, ਰੋਟੀ ਫਰਕ ਨਾ
ਆਇਓ, ਆਇਆ ਤਾਂ ਮੈਂ
ਆਪ ਕਰਦੀ ਲਾਵਣ ਜਾਵਾਂ ਬਈ ਝੁੱਕੇ ਤੇਰੇ ਨਾਲ ਤੇ ਲੱਗ ਜਾ, ਰਤੀ ਫਰਕ ਨਾ ਪਾਵਾਂ ਤੇਰੀ ਨੇਕੀ ਦਾ।
ਚੱਕ ਬੋਲੀ। ਚੱਕ ਲਿਆ ਕਰੋ।
ਜੀ ਮਾਮਾ ਦੇ ਪੁੱਤ ਹੋ ਗਏ ਸਾਧੂ, ਮਾਮਾ ਦੇ ਪੁੱਤ ਹੋ ਗਏ ਸਾਧੂ, ਸਿਰ ਪਰ ਜਟਾਂ ਰਖਾਈਆਂ ਬਈ ਬੰਗਲੀ ਪਾ ਕੇ ਮੰਗਣ ਤੁਰ ਪਏ।
ਬੱਲੇ ਬੱਲੇ ਬੱਲੇ।
ਖੈਰ ਨਾ ਪਾਉਂਦੀਆਂ ਮਾਈਆਂ ਡਿੱਗਦੇ ਪੂਰਨ ਨੂੰ, ਪਈਆਂ ਵੇਚਣੇ ਆਈਆਂ।
ਮਾੜਾ ਗਿੱਧਾ ਚੱਕ ਲਿਆ ਕਰੋ।
ਬਣ ਕੇ ਸਿਰ ਪਰ ਜਟਾਂ ਰਖਾਈਆਂ ਵੇ ਬਗਲੀ ਲੈ ਕੇ ਮੰਗਣ ਚੜ ਜੇ, ਖੈਰਨ ਪਾਉਂਦੀਆਂ ਮਾਈਆਂ ਜੀ। ਉੱਤੇ ਬਹਿ ਕੇ ਵੀਣ ਵਜਾਈ, ਚੁਟਕੀ ਚੁਟਕੀ ਲਿਆਈਆਂ, ਚੁਟਕੀ ਚੁਟਕੀ।
ਯਾਦ ਕਰ ਲੈ ਕੋਈ ਹੋਰ ਬਾਤ, ਹੋਰ ਬਾਤ।
ਬੋਲ ਲਿਆ ਕਰੋ ਬੋਲੀ।
ਕਿਹੜੀ ਸੀ ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਥੋੜੀ ਥੋੜੀ।
ਨਿਕਲੀ ਦਾਣਾ ਦਾਣਾ, ਸਹੁਰਾ ਮੇਰਾ ਪੂਜਣ ਲੱਗਿਆ ਲੈ ਕੇ ਲਾਲ ਫੁਲਕਾਰੀ, ਜੋਤ ਜਗਾਉਂਦੇ ਨੇ ਦਾੜੀ ਫੂਕ ਲਈ।
ਪਾਓ
ਆ ਗਈ।
ਪਾਓ, ਉੱਚੀ ਪਾਓ ਫਿਰ।
ਪਾ ਦੇ, ਪਾ ਦੇ।
ਸੱਸ ਮੇਰੀ ਦੇ ਮਾਤਾ ਨਿਕਲੀ, ਸੱਸ ਮੇਰੀ ਦੇ
ਮਾਤਾ ਨਿਕਲੀ ਨਿਕਲੀ ਦਾਣਾ ਦਾਣਾ, ਬਈ ਸਹੁਰਾ ਮੇਰਾ ਪੂਜਣ ਲੱਗਿਆ, ਬੱਲੇ ਬੱਲੇ ਬੱਲੇ, ਪੂਜਣ ਲੱਗਿਆ ਲੈ ਕੇ ਲਾ ਸਾਰੀ ਜੋਤ ਜਗਾਉਂਦੇ ਨੇ, ਦਾੜੀ ਫੂਕ ਲਈ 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 ਸਾਰੀ ਜੋਤ ਜਗਾਉਂਦੇ ਨੇ।
ਸਹੁਰਾ ਮੇਰਾ ਸੱਸ ਮੇਰੀ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਕਾ ਇੱਕ ਤੀਰਾ ਇੱਕ ਕਾਣਾ ਨੀ ਕਹਿੰਦੇ ਕੌਡੀ
ਦੇਖਣ ਜਾਣਾ ਨੀ ਕਹਿੰਦੇ, ਕੌਡੀ ਦੇਖਣ ਜਾਣਾ ਨੀ ਕਹਿੰਦੇ, ਕੌਡੀ ਦੇਖਣ ਜਾਣਾ, ਕੌਡੀ ਦੇਖਣ ਜਾਣਾ ਨੀ, ਦੇਖਣ ਜਾਣਾ ਨੀ ਕਹਿੰਦੇ, ਕੌਡੀ ਦੇਖਣ ਜਾਣਾ ਨੀ ਕਹਿੰਦੇ, ਕੌਡੀ ਦੇਖਣ ਜਾਣਾ ਨੀ ਕਹਿੰਦੇ।
ਸਹੁਰਾ ਮੇਰੇ ਨੇ ਲਿਆਇਆ, ਸੱਸ ਮੇਰੀ ਨੇ ਟੰਗੇ ਨੀ ਮੇਰੇ ਵਰਗੀ।
ਹਾਂ ਐ ਤੀਰਾ ਟੰਗੇ ਨੀ ਮੇਰੇ ਵਰਗੀ, ਐ ਲਫਾਫਾ ਟੰਗੇ ਨੀ ਮੇਰੇ ਵਰਗੀ,
ਸੱਸ ਮੇਰੀ ਦੇ ਨਾ ਮਾਤਾ ਨਿਕਲੀ, ਸੱਸ ਮੇਰੀ ਦੇ ਮਾਤਾ ਨਿਕਲੀ, ਨਿਕਲੀ ਦਾਣਾ ਦਾਣਾ ਮਾਤਾ ਮਿਹਰ ਕਰੀ, ਮੈਂ
ਜਾਣਾ ਮਾਤਾ ਮਿਹਰ ਕਰੀ, ਮੈਂ
ਮੈਂ ਨੀਚੇ।
ਹੋਰ ਨਹੀਂ।
ਇੱਕ ਦੋ ਜਾਣਾ ਹੋਰ ਵੀ ਨਾਲ ਚੱਲ ਜਾ ਕਰੋ ਸਰਕਲ 'ਚ। ਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ।
ਮੋੜ ਮੋੜ ਮੈਂ ਟੋਏ ਪੜਦੀ, ਵੜਦੀ, ਪਹਿਲਾਂ ਫੇਰ ਜਾਂਦਾ, ਫੇਰ ਬੋਤਲਾਂ ਭਰਦੀ ਖੂਨ ਤੇ।
ਇੱਕ ਸਾਰ ਜੋੜੀਆਂ ਹੁਣ ਬਣੀਆਂ, ਸਾਰ ਜੋੜੀਆਂ ਹੁਣ ਬਣੀਆਂ।
ਨਾਲ ਜੇ ਲੱਗ ਜਾ, ਐ ਨਾਲ ਮੂੰਹ ਨੂੰ ਹੋ ਜਾ।
ਪਾਓ ਬੋਲੀ।
ਐ ਮਾੜਾ ਜਿਹਾ ਪਿੱਛੇ ਚਾਚੀ
ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ ਪਟਿਆਲਾ। ਚਲੋ ਗਾਣੇ ਸ਼ੁਰੂ ਕਰੋ।
ਆਖਦੀ ਕੱਚੇ ਕਰਕੇ ਬਾਹਰੋਂ ਆਉਂਦਾ ਚਾ ਕਰ ਲੈਂਦਾ, ਪੀ ਜਾਂਦਾ ਚੁੱਪ ਕਰਕੇ ਵੇ ਆਏ ਗਏ ਦਾ ਕਰ ਵੇ ਅਮਲੀਆ ਕਿੱਥੋਂ ਦਿਆਂ ਚਾ ਕਰਕੇ ਐਨੀ ਆਖੀ ਤੋਂ ਆ ਗੰਡਾਸੀ ਫੜ ਕੇ।
ਹੈ ਨੀ ਗਾ, ਹੈ ਨੀ ਗਾ। ਢੋਲਾ ਹੈ ਨੀ।
ਤੋਂ ਆ ਗਿਆ ਗੰਡਾਸੀ ਫੜ ਕੇ ਇੰਨੀ ਆਖੀ ਤੋਂ, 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 ਆ ਗਿਆ ਗੰਡਾਸੀ ਫੜ ਕੇ ਇੰਨੀ ਆਖੀ ਤੋਂ।
ਅਮਲੀ ਨੂੰ ਤਾਂ ਵਿਆਹਤੀ ਕੁੜੀਓ, ਅਮਲੀ ਨੂੰ ਤਾਂ ਵਿਆਹਤੀ ਕੁੜੀਓ, ਐਨੀ ਫੁੱਕੀ ਖਾਂਦਾ ਨੀ ਪੁਲਿਸ ਤਾਂ ਉਹਨੂੰ ਫੜਨੇ ਆ ਗਈ, ਪੁਲਿਸ ਤਾਂ ਉਹਨੂੰ ਫੜਨੇ ਆ ਗਈ, ਹੇਠ ਸੰਦੂਖੇ ਵੜਦਾ। ਮੈਂ ਕਿਹਾ
ਮੁੰਸ਼ੀ ਜੀ ਇਹ ਤਾਂ ਚੂਹੇ ਫੜਦਾ, ਮੈਂ ਕਿਹਾ ਮੁੰਸ਼ੀ ਜੀ ਇਹ ਤਾਂ ਚੂਹੇ ਫੜਦਾ, ਮੈਂ ਕਿਹਾ ਮੁੰਸ਼ੀ ਜੀ ਇਹ ਤਾਂ ਚੂਹੇ ਫੜਦਾ, ਮੈਂ ਕਿਹਾ ਮੁੰਸ਼ੀ ਜੀ ਇਹ ਤਾਂ ਚੂਹੇ ਫੜਦਾ, ਮੈਂ ਕਿਹਾ ਮੁੰਸ਼ੀ ਜੀ ਫੜਦਾ, ਮੈਂ ਕਿਹਾ ਮੁੰਸ਼ੀ ਜੀ।
ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਚਾਅ ਨੀ ਮੈਂ ਰੰਨੀਆਂ ਸੇਵੀਆਂ ਕਮਲੇ ਨੂੰ ਚੜ
ਗਿਆ ਚਾਅ ਨੀ ਮੈਂ ਰੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰੰਨੀਆਂ ਸੇਵੀਆਂ, ਕਮਲੇ ਨੂੰ।
ਨੀ ਆਓ ਕੁੜੀਓ ਆਪ ਫੌਜੀ ਦੇਖੀਏ, ਆਓ ਕੁੜੀਓ ਆਪ ਫੌਜੀ ਦੇਖੀਏ, ਫੌਜੀ ਫੌਜ ਚੋਂ ਆਏ ਨੀ, ਖਾਕੀ ਰੰਗਾਂ ਦੇ ਵਰਦੀ ਪੈਣੀ, ਸਿਰ ਤੇ ਟੋਪ ਸਜਾਏ ਨੀ ਪੁੱਤ ਦੇ
ਕਰਕੇ ਨੌਕਰੀ ਆਏ ਨੀ ਪੁੱਤ ਮਾਵਾਂ ਦੇ, ਕਰਕੇ ਨੌਕਰੀ ਆਏ ਨੀ ਪੁੱਤ ਮਾਵਾਂ ਦੇ, ਕਰਕੇ ਨੌਕਰੀ ਆਏ ਨੀ ਪੁੱਤ ਮਾਵਾਂ ਦੇ, ਕਰਕੇ ਨੌਕਰੀ ਆਏ ਨੀ ਪੁੱਤ ਮਾਵਾਂ ਦੇ,
ਕਰਕੇ ਨੌਕਰੀ।
ਹਾਂ ਵਾਲਿਓ ਵੇ ਉੱਠ ਦੇ ਬਠਿੰਡੇ ਨੂੰ, ਮੈਂ ਨੀ ਸਹੁਰੀ ਜਾਣਾ ਸਾਬਣ ਲਾਉਂਦੇ ਨੂੰ, ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦੇ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਨਾ ਆਉਂਦੀ ਆ ਇੱਥੇ ਢੋਲ ਵਾਲੀ ਨੂੰ ਫੋਨ ਲਾਤਾ, ਕਿੱਥੇ ਆ? ਸੁੱਖੀ?
ਹਾਂ।
ਕਰਦਾ ਨੀ ਗੁਰਸੇ ਦਾ ਗੋਡੇ ਗੋਡੇ ਗਾਰਾ ਵੇ ਆਪਣੀ ਮਾਂ ਭਿੱਜ ਗਈ, ਮੋੜ ਮਿਲਾ ਦੇ
ਦਾਰਾ ਵੇ ਆਪਣੀ ਮਾਂ ਵਿੱਚ ਗਈ, ਮੋੜ ਮਿਲਾ ਦੇ ਦਾਰਾ ਵੇ ਆਪਣੀ ਮਾਂ ਵਿੱਚ ਗਈ, ਮੋੜ ਮਿਲਾ ਦੇ ਦਾਰਾ ਵੇ ਆਪਣੀ ਮਾਂ ਵਿੱਚ ਗਈ।
ਵੀਰ ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ
ਨਹੀਂ। ਵੀਰ ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ ਨਹੀਂ। ਵੀਰ ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ ਨਹੀਂ।
ਵੀਰਾ ਪੁੱਤ ਪੁੰਨ ਕਰਦੇ ਘਰ ਆ ਕੇ ਬਨੇਰੇ
ਕੋਲੋਂ ਮੁੜ ਗਈ। ਵੀਰਾ ਪੁੱਤ ਪੁੰਨ ਕਰਦੇ ਘਰ ਆ ਕੇ ਬਨੇਰੇ ਕੋਲੋਂ ਮੁੜ ਗਈ। ਵੀਰਾ ਪੁੱਤ ਪੁੰਨ ਕਰਦੇ
ਵੀਰ ਮੇਰੇ ਧਰਮੀ ਨੇ ਸੋਹਣੇ ਗੱਡਾ ਬਲਦ ਪੁੰਨ
ਕੀਤਾ। ਵੀਰ ਮੇਰੇ ਧਰਮੀ ਨੇ ਸੋਹਣੇ ਬਲਦ ਗੜਾ ਪੁੰਨ ਕੀਤਾ। ਵੀਰ ਮੇਰੇ ਧਰਮੀ ਨੇ ਸੋਹਣੇ ਬਲਦ ਗੜਾ ਪੁੰਨ ਕੀਤਾ। ਵੀਰ ਆਵੇ ਭੈਣ ਦੇ ਵੇੜੇ ਪੁੰਨਿਆਂ ਦਾ ਚੰਨ ਬਣ ਕੇ। ਵੀਰ ਆਵੇ ਭੈਣ ਦੇ ਵੇੜੇ ਪੁੰਨਿਆਂ ਦਾ ਚੰਨ ਬਣ ਕੇ। ਵੀਰ ਆਵੇ ਭੈਣ ਦੇ ਵੇੜੇ।
ਵੀਰ ਲਈ ਮੇਰਾ ਪਾਸੋਂ
ਖਾਣ ਨੂੰ ਬੜਾ ਚਿੱਤ ਕਰਦਾ। ਵੀਰ ਲਈ ਮੇਰਾ ਸੌ ਖਾਣ ਨੂੰ ਬੜਾ ਚਿੱਤ ਕਰਦਾ। ਵੀਰ ਲਈ ਮੇਰਾ
ਰਹਿ ਗਈ ਗਈਆਂ ਗਈ ਲੰਗੜੋਂ ਰਹਿ ਗਏ ਲਾਲ ਪਿਆ ਮੂੰਹ ਤੇ ਲਈ ਰੁਮਾਲ
ਖੇਡਦਾ
ਵੇ ਮੇਰੇ ਸੁੱਤਾ ਪਿਆ, ਮੂੰਹ ਤੇ ਲਈ ਰੁਮਾਲ ਵੇ ਮੇਰੇ ਸੁੱਤਾ ਪਿਆ, ਮੂੰਹ ਤੇ ਲਈ ਰੁਮਾਲ ਵੇ ਮੇਰੇ ਸੁੱਤਾ ਪਿਆ। ਕੀਕਾਂ ਵੀ ਲੰਘ ਗਈ, ਬੇਰੀਆਂ ਵੀ ਲੰਘ ਗਈ, ਲੰਘਣੋਂ ਰਹਿ ਗਏ ਅੱਕ ਨੀ ਤੂੰ ਗੰਦਲ ਵਰਗੀ ਝੂਟੇ ਖਾਂਦਾ ਲੱਕ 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 ਨੀ ਤੂੰ।
ਝੂਟੇ ਖਾਂਦਾ ਲੱਕ ਨੀ ਤੂੰ ਗਾਗਰ ਵਰਗੀ, ਝੂਟੇ ਖਾਂਦਾ ਲੱਕ
ਨਾ ਜਾਇਓ ਖਵਾ ਕਿਸੇ ਦੀ ਆਈ ਤੇ, ਛੜਿਆਂ ਨੂੰ ਰਵਾ ਕਿਸੇ ਦੀ ਆਈ ਤੇ, ਛੜਿਆਂ ਨੂੰ ਰਵਾ ਕਿਸੇ ਦੀ ਆਈ ਤੇ, ਛੜਿਆਂ ਨੂੰ ਰਵਾ ਕਿਸੇ ਦੀ ਆਈ ਤੇ।
ਸਰਾਕੀ ਲਾਇਆ ਕੁੜੀਓ ਦੋ ਡੱਕਿਆਂ ਨਾ ਅੱਗ ਮੱਚ ਪੈਂਦੀ, ਆਪੇ ਰੋਟੀ ਲੈਂਦੀ। ਸੜਿਓ ਸਬਰ ਕਰੋ, ਹੁਣ ਨੀ ਰੋਵਣਾ।
ਪੈਂਦੀ ਸੜਿਓ ਸਬਰ ਕਰੋ, ਬੰਦੀ ਰੋਕ ਨਾ ਪੈਂਦੀ ਸੜਿਓ ਸਬਰ ਕਰੋ, ਬੰਦੀ ਰੋਕ ਨਾ ਪੈਂਦੀ ਸੜਿਓ ਸਬਰ ਕਰੋ।
ਛੜਿਆਂ ਦੀ ਉਖਲੀ ਤੇ ਸਹਿ ਕੇ ਮੋਰਨੀ ਪੈਂਦੀ, ਛੜਿਆਂ ਦੀ ਉਖਲੀ ਤੇ
ਸਹਿ ਕੇ ਮੋਰਨੀ ਪੈਂਦੀ,
ਛੜਿਆਂ ਦੀ ਉਖਲੀ ਤੇ
ਚੂੜੀਆਂ ਚੜਾ ਲਿਆਈ, ਚੜਾ ਲਿਆਈ ਬੰਗਾ, ਮੰਮੀ ਨੂੰ ਦਿਖਾਉਣ ਗਈ ਡੈਡੀ ਕੋਲ ਸੰਗਾ, ਸੁਨਹਿਰੀ ਮੇਰਾ ਘੱਗਰਾ ਮੈਂ ਕਿਹੜੇ ਖੁੱਲੇ ਟੰਗਾ, ਸੁਨਹਿਰੀ ਮੇਰਾ ਘੱਗਰਾ ਮੈਂ ਕਿਹੜੇ ਖੁੱਲੇ ਟੰਗਾ, ਸੁਨਹਿਰੀ ਮੇਰਾ ਘੱਗਰਾ ਮੈਂ ਕਿਹੜੇ ਖੁੱਲੇ ਟੰਗਾ।
ਆਈ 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 ਮੁੰਡਿਆਂ ਦਾ ਵਿਆਹ ਕਰਿਆ, ਫਿਰ ਜੰਜ ਗੰਡਿਆਂ ਦੀ ਆਈ। ਤੋਰੀ ਨਾਚ ਕਰੇ ਫਿਰ ਟਿੰਡੋ ਦੇਖਣ ਆਈ। ਚੱਕ ਲੋ ਨੀ ਕੁੜੀਓ ਬੋਲੀ ਜੋੜ ਕੇ ਪਾਈ, ਚੱਕ ਲੋ ਨੀ ਕੁੜੀਓ ਬੋਲੀ ਜੋੜ ਕੇ ਪਾਈ, ਚੱਕ ਲੋ ਨੀ ਕੁੜੀਓ ਬੋਲੀ ਜੋੜ ਕੇ ਪਾਈ, ਚੱਕ ਲੋ ਨੀ ਕੁੜੀਓ।
ਦਿੱਲੀ ਆਇਆ ਕੋਲੋਂ ਬੋਲੀ ਬਰਨਾਲਾ ਥੋੜੀ ਦੂਰ, ਲਹਿੰਗਾ ਚੱਕ ਪਤਲੋ ਲਹਿੰਗੇ ਦੀ ਪੈਂਦੀ। ਫੌਜੀ ਫੌਜ ਵਿੱਚੋਂ ਆਇਆ, ਮੈਨੂੰ ਕੁਝ ਨਾ ਲੈ ਆਇਆ,
ਜਦੋਂ ਸਾਰੇ ਥੱਕ ਗਈਆਂ, ਗਰਮੀ ਗਰਮੀ ਹੋ ਗਈ।
ਤੇਰੀ ਮਾਂ ਮੇਰੇ ਨਾਲ ਲੜਦੀ, ਤੈਨੂੰ ਦੱਸੂਗੀ ਕੱਲੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ।
ਫੌਜੀ ਨੂੰ ਸੀ ਜਾਈ ਨਾ ਬਾਵਲਾ ਵਾਲੀ ਪੁੱਤ ਬਤੇਰੇ ਵੇ, ਫੌਜੀ ਨੇ ਤਾਂ ਚੱਕ ਲਿਆ ਬਿਸਤਰਾ, ਹੋ ਗਿਆ ਗੱਡੀ ਦੇ ਨੇੜੇ, ਵਰਜ ਰਹੀ
ਬਾਬਲਾ ਤੇਰੇ ਨਾਲ ਭੱਜ ਰਹੀ, ਬਾਬਲਾ ਤੇਰੇ ਨਾਲ ਭੱਜ ਰਹੀ, ਬਾਬਲਾ ਤੇਰੇ ਨਾਲ ਭੱਜ ਰਹੀ।
ਨਾ ਭਾਈ ਬੋਲਿਓ ਪਾਊ, ਮਾਈਕ ਲੈ ਕੇ ਪਾ ਸਕਦੇ ਆ,
ਚੱਕ ਚੱਕ
ਪਾ ਸਕਦੇ ਹੋ ਮੈਂ।
ਪੈਂਦਾ ਸੀ।
ਨੀ ਭੈਣੇ ਕੀ ਦੱਸਾਂ, ਮੈਨੂੰ ਕਹਿੰਦਾ ਘਰ ਨਹੀਂ ਬਣਦੀ, ਘਰ ਨਹੀਂ ਬਣਦੀ।
ਅੱਛਾ।
ਕਹ ਫਿਰ ਬੰਨਤਾ।
ਫਿਰ ਬੰਨਤਾ।
ਭੈਣੇ ਫਿਰ ਕੁਛ ਤਾਂ ਕਰਨਾ ਹੀ ਸੀ, ਉਹ ਵਗ ਗਿਆ ਕੰਮ ਤੇ, ਮੈਂ ਤਾਂ ਲੈਤਾ ਵੱਡਾ ਸਾਰਾ ਰੱਸਾ।
ਅੱਛਾ। ਅੱਛਾ।
ਸਾਰੇ ਗਹਿਣੇ ਗੱਟੇ, ਲੀੜਾ ਕੱਪੜਾ ਵਿੱਚ ਹੀ, ਦੋਵੇਂ ਜਵਾਕ ਵਿੱਚ ਹੀ, ਉਹਦਾ ਬੇਬੇ ਤੇ ਵਿੱਚ ਹੀ ਉਹਦਾ ਬਾਪੂ। ਮੈਂ ਤਾਂ ਬੰਨ ਤੇ।
ਅੱਛਾ।
ਕਿ ਫੇਰ ਕੀ ਕਹਿੰਦਾ?
ਫੇਰ ਕੀ ਕਹਿੰਦਾ?
ਫੇਰ ਕੀ ਕਹਿਣਾ ਸੀ, ਜਦੋਂ ਆਇਆ ਹੱਥ ਨੇ ਕਹਿੰਦਾ ਭਗਵਾਨ ਨੇ ਕਿਵੇਂ ਘਰ ਖਾਲੀ ਖਾਲੀ ਲੱਗਦਾ ਅੱਜ।
ਅੱਛਾ।
ਮੈਂ ਆਖਿਆ ਭਾਈ ਤੁਸੀਂ ਰੋਜ਼ ਕਹਿੰਦੇ ਸੀ ਘਰ ਨਹੀਂ ਬਣਦੀ, ਘਰ ਨਹੀਂ ਬਣਦੀ, ਉਹ ਪਿਆ ਤੇਰਾ ਘਰ ਬੰਨਿਆ।
ਅੱਛਾ।
ਮਾਰੇ ਮੱਥੇ ਤੇ ਹੱਥ।
ਫਿਰ ਕੀ ਕਹਿੰਦਾ?
ਨੀ ਫੇਰ ਕੀ ਕਹਿਣਾ ਸੀ, ਉਹਨੇ ਮੈਨੂੰ ਕੁੱਟਿਆ ਤੇ ਮੈਂ ਬੜਾ ਰੋਈ ਨੀ ਰਾਤੀ, ਡੰਗੜ ਡੰਗੜ ਹੋਈ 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 ਨੀ ਰਾਤੀ,
ਡੰਗੜ ਡੰਗੜ ਹੋਈ ਨੀ ਰਾਤੀ।
ਭਾਈ ਗੁਰਜੀਤ ਤੇ ਰਾਜਵਿੰਦਰ ਵਾਗੇ ਬਰਨਾਲੇ ਸ਼ਾਪਿੰਗ ਕਰਨ।
ਅੱਛਾ ਬਈ।
ਭਾਈ ਲੀੜਾ ਲੱਤਾ ਜੋ ਵੀ ਜੂੜਾ ਜੁੱਤੀ ਲੈਣਾ ਸੀ ਲੈ ਲਿਆ।
ਅੱਛਾ।
ਚਲੋ ਕਹਿੰਦੇ ਚੱਲੀਏ ਘਰੇ, ਮੈਂ ਤਾਂ ਦੁਕਾਨ ਤੇ ਵੀ ਜਾਣਾ।
ਠੀਕ ਆ।
ਆਉਂਦੀ ਆਉਂਦੀ ਤੇ ਬਾਂਦਰ ਨਿਗਾਹ ਪੈ ਗਿਆ।
ਅੱਛਾ।
ਕਹਿੰਦੀ ਮੈਂ ਤਾਂ ਆਹ ਲੈ ਕੇ ਜਾਣਾ ਹੈ। ਉਹ ਕਹਿੰਦਾ ਨਾ ਇਹ ਕੀ ਕਰਨਾ ਆਪਾਂ?
ਹੂੰ।
ਕਹਿੰਦੀ ਨਾ ਮੈਂ ਤਾਂ ਲੈ ਕੇ ਜਾਣਾ। ਉਹ ਕਹਿੰਦਾ ਨਾ ਕਮਲੀਏ ਇਹ ਕੀ ਕਰਨਾ ਹੈ? ਕਹਿੰਦੀ ਨਹੀਂ ਮੈਂ ਤਾਂ ਲੈ ਕੇ ਜਾਊਂ। ਜਦੋਂ ਖੈੜੇ ਪੈ ਗਈ ਦਵਾ ਤਾਂ ਵਿਚਾਰੇ ਨੇ।
ਠੀਕ ਆ।
ਲੈ ਆਈ।
ਅੱਛਾ।
ਹਾਂ ਨਰਮ ਸੀ ਵਿਚਾਰਾ, ਦਵਾ ਤਾ ਲੈ ਆਈ ਭਾਈ।
ਅੱਛਾ।
ਲਿਆ ਕੇ ਕੰਮ ਕਰਦੀ ਫਿਰਦੀ ਨਾ, ਕਦੇ ਉਹਦੇ ਬੰਦ ਨੂੰ ਆਏ ਜੇ ਛੇੜ ਜੇ, ਕਦੇ ਆਏ ਜੇ ਛੇੜ ਜੇ। ਗੁਰਜੀਤ ਕਹਿੰਦਾ ਨੀ ਨਾ ਛੇੜ ਪਤੰਦਰ ਨੂੰ, ਮੰਜਾ ਲੈ ਜੂ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ, ਮੰਜਾ ਲੈ ਜੂ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ, ਮੰਜਾ ਲੈ ਜੂ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ, ਮੰਜਾ ਲੈ ਜੂ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ। ਬਸ ਹੁਣ ਕੋਈ ਹੋਰ ਕਰ ਦੋ।
ਤੂੰ ਕਰਦੇ ਆ ਨਾ ਕੋਈ ਨਾ ਇੱਕ ਕਰ ਦੇ।
ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਚਾਰੇ ਪੰਜੇ ਲੱਗਾਂਗੇ, ਆ ਜਾ ਰਾਣੀ।
ਕਿੱਕਲੀ ਕੁੱਕਰੀ ਵਾਲਾ।
ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਪਹਿਲਾਂ ਹੀ ਪੈਰ ਧਰਿਆ ਨੀ ਮੇਰੇ ਇੱਥੇ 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 ਠੂਹਾ ਲੜਿਆ ਨੀ ਮਾਂ ਮੇਰੇ, ਇੱਥੇ ਇੱਥੇ ਠੂਹਾ ਲੜਿਆ ਨੀ ਮਾਂ ਮੇਰੇ, ਇੱਥੇ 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 ਠੂਹਾ ਲੜਿਆ ਨੀ ਮਾਂ ਮੇਰੇ, ਇੱਥੇ
ਠੂਹਾ ਲੜਿਆ ਨੀ ਮਾਂ ਮੇਰੇ, ਇੱਥੇ।
ਚੱਲ ਕਰ ਦੋ ਇੱਕ ਅੱਧਾ ਫਿਰ ਭਾਈ।